ਸਾਡਾ ਅੱਜ ਦਾ ਸੰਦੇਸ਼ ਹੈ ਸੱਚੀ ਖੁਸ਼ੀ। ਇਸ ਸਾਲ ਦੇ ਦੌਰਾਨ ਅਸੀਂ ਇਸ ਬਾਰੇ ਵਿੱਚ ਬਹੁਤ ਗੱਲ ਕੀਤੀ ਹੈ ਕਿ ਯੀਸ਼ੂ ਕੌਣ ਹੈ ਅਤੇ ਉਹ ਇਸ ਦੁਨੀਆ ਵਿੱਚ ਕਿਉਂ ਆਇਆ। ਸਾਡੇ ਅਧਿਐਨ ਦੇ ਇਸ ਭਾਗ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਯੀਸ਼ੂ ਨੇ ਸਾਨੂੰ ਕੀ ਸਿਖਾਇਆ, ਕਿ ਉਹ ਸਾਨੂੰ ਕਿਸ ਤਰ੍ਹਾਂ ਜੀਣਾ ਸਿਖਾਉਣਾ ਚਾਹੁੰਦਾ ਹੈ। ਮਨੁੱਖ ਨੂੰ ਉਸ ਉੱਤੇ ਵਿਸ਼ਵਾਸ ਦੇ ਮਾਧਿਅਮ ਨਾਲ ਪਰਮੇਸ਼ਵਰ ਦੇ ਪਵਿੱਤਰ ਧਰਮੀ ਪੁੱਤਰ ਅਤੇ ਪੁੱਤਰੀਆਂ ਬਣਨ ਦੇ ਲਈ ਬਣਾਇਆ ਗਿਆ ਸੀ, ਲੇਕਿਨ ਸਾਡੇ ਪਾਪ ਨੇ ਸਾਨੂੰ ਪਰਮੇਸ਼ਵਰ ਦੇ ਪਰਿਵਾਰ ਦੇ ਅਯੋਗਯ ਠਹਿਰਾਇਆ ਹੈ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਅਫੀਸੀਓ ਅਧਿਆਇ ਇੱਕ ਆਇਤ ਚਾਰ ਅਤੇ ਪੰਜ, ਯੂਹੰਨਾ ਅਧਿਆਇ ਇੱਕ ਆਇਤ ਬਾਰਾਂ ਅਤੇ ਤੇਰਾਂ, ਰੋਮੀਓ ਅਧਿਆਇ ਤਿੰਨ ਆਇਤ ਤੇਈ। ਦੋ ਹਜ਼ਾਰ ਸਾਲ ਪਹਿਲੇ ਯੀਸ਼ੂ ਨੇ ਮਨੁੱਖੀ ਸਰੀਰ ਧਾਰਨ ਕੀਤਾ ਤੇ ਇਸ ਸੰਸਾਰ ਵਿੱਚ ਜਨਮ ਲਿਆ। ਯੀਸ਼ੂ ਪਰਮੇਸ਼ਵਰ ਹੈ, ਜੋ ਪਰਮੇਸ਼ਵਰ ਹੁੰਦੇ ਹੋਏ ਵੀ ਇੱਕ ਮਨੁੱਖ ਬਣਿਆ। ਜਿਸ ਤਰ੍ਹਾਂ ਯੂਹੰਨਾ ਅਧਿਆਇ ਇੱਕ ਆਇਤ ਇੱਕ ਵਿੱਚ ਅਸੀਂ ਪੜ੍ਹ ਸਕਦੇ ਹਾਂ, ਯੂਹੰਨਾ ਅਧਿਆਇ ਇੱਕ ਆਇਤ ਚੌਦਾਂ ਵਿੱਚ ਯੀਸ਼ੂ ਨੇ ਮਨੁੱਖੀ ਸਰੀਰ ਧਾਰਨ ਕੀਤਾ ਤਾਂ ਕਿ ਉਹ ਮਨੁੱਖ ਦੇ ਪਾਪ ਦੇ ਲਈ ਬਲੀਦਾਨ ਦੇ ਰੂਪ ਵਿੱਚ ਆਪਣੀ ਜਾਨ ਦੇ ਸਕੇ ਅਤੇ ਉਹਨਾਂ ਸਾਰਿਆਂ ਦੇ ਲਈ ਮਾਰਗ ਖੋਲ ਸਕੇ ਜੋ ਉਸ ਉੱਤੇ ਵਿਸ਼ਵਾਸ ਕਰਦੇ ਹਨ, ਤਾਂ ਕਿ ਉਹ ਆਪਣੀ ਆਪਣੇ ਬਣਾਏ ਜਾਣ ਦੀ ਸਥਿਤੀ ਵਿੱਚ ਜਿਸ ਉਦੇਸ਼ ਦੇ ਲਈ ਪਰਮੇਸ਼ਵਰ ਨੇ ਉਹਨਾਂ ਨੂੰ ਬਣਾਇਆ ਸੀ, ਉਸੇ ਦੇ ਵਿੱਚ ਮੁੜ ਕੇ ਬਹਾਲ ਹੋ ਸਕਣ। ਜਿਸ ਤਰ੍ਹਾਂ ਅਸੀਂ ਇਬਰਾਨੀਓ ਅਧਿਆਇ ਦੋ ਆਇਤ ਚੌਦਾਂ ਤੇ ਪੰਦਰਾਂ ਵਿੱਚ ਵੀ ਪੜ੍ਹਦੇ ਹਾਂ, ਰੋਮੀਓ ਅਧਿਆਇ ਅੱਠ ਆਇਤ ਤੀਹ ਵਿੱਚ। ਯੀਸ਼ੂ ਨੇ ਨਾ ਕੇਵਲ ਮਨੁੱਖਾਂ ਦੇ ਲਈ ਸਾਡੇ ਬਣਾਏ ਜਾਣ ਦੇ ਉਦੇਸ਼ ਵਿੱਚ ਸਾਡੇ ਬਹਾਲ ਹੋਣ ਦਾ ਮਾਰਗ ਖੋਲ੍ਹਿਆ ਹੈ, ਯੀਸ਼ੂ ਆਪਣੀ ਮਨੁੱਖਤਾ ਵਿੱਚ ਸਾਨੂੰ ਦਿਖਾਉਂਦਾ ਹੈ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਕਿਸ ਤਰ੍ਹਾਂ ਦੇ ਦਿਖਾਈ ਦਿੰਦੇ ਹਨ। ਯੀਸ਼ੂ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਇੱਕ ਨਮੂਨਾ ਹੈ, ਇੱਕ ਉਦਾਹਰਣ ਹੈ। ਜਦੋਂ ਯੀਸ਼ੂ ਪ੍ਰਿਥਵੀ ਉੱਤੇ ਸੀ ਤਾਂ ਉਸਨੇ ਮਨੁੱਖ ਤੋਂ ਮਨੁੱਖ ਨੂੰ ਉਸ ਦੇ ਪਿੱਛੇ ਚੱਲਣ ਦੇ ਲਈ ਕਿਹਾ ਸੀ। ਇਹ ਹੁਣ ਵੀ ਸਾਡੇ ਲਈ ਯੀਸ਼ੂ ਦੀ ਬੁਲਾਹਟ ਹੈ, ਮੇਰੇ ਪਿੱਛੇ ਚੱਲੋ। ਜਿਸ ਤਰ੍ਹਾਂ ਅਸੀਂ ਰੋਮੀਓ ਅਧਿਆਇ ਅੱਠ ਆਇਤ ਉਨੱਤੀ, ਮੱਤੀ ਅਧਿਆਇ ਚਾਰ ਆਇਤ ਉੱਨੀ, ਯੂਹੰਨਾ ਅਧਿਆਇ ਇੱਕੀ ਆਇਤ ਉੱਨੀ ਅਤੇ ਇੱਕੀ ਵਿੱਚ ਪੜ੍ਹਦੇ ਹਾਂ। ਇਹਨਾਂ ਸ਼ਬਦਾਂ ਦੇ ਦੁਆਰਾ ਯੀਸ਼ੂ ਦਾ ਅਰਥ ਸੀ, ਮੇਰੇ ਜਿਹਾ ਬਣੋ, ਮੇਰੀ ਨਕਲ ਕਰੋ ਅਤੇ ਮੇਰੀ ਉਦਾਹਰਨ ਦੀ ਨਕਲ ਕਰੋ, ਮੇਰੇ ਪਿੱਛੇ ਚੱਲੋ। ਪਹਿਲੇ ਮਨੁੱਖ ਆਦਮ ਨੇ ਆਦਮ ਨੇ ਪਹਿਲੇ ਪਾਪ ਦੇ ਕਾਰਨ ਸਾਰੇ ਮਨੁੱਖ ਅਜਿਹੀ ਭ੍ਰਸ਼ਟਤਾ ਦੇ ਨਾਲ ਜਨਮ ਲੈਂਦੇ ਹਨ ਜੋ ਸਵਾਰਥ ਦੇ ਵੱਲ ਝੁਕੇ ਹੁੰਦੇ ਹਨ, ਯਾਨੀ ਆਪ ਨੂੰ ਪਰਮੇਸ਼ਵਰ ਤੋਂ ਉੱਪਰ ਰੱਖਣਾ ਅਤੇ ਉਹ ਕਰਨਾ ਜੋ ਅਸੀਂ ਖੁਦ ਚਾਹੁੰਦੇ ਹਾਂ, ਆਪਣੇ ਤਰੀਕੇ ਨਾਲ ਸਭ ਕੁਝ ਕਰਨਾ ਅਤੇ ਪਰਮੇਸ਼ਵਰ ਦੀ ਇੱਛਾ ਨੂੰ ਨਕਾਰਨਾ।
ਯੀਸ਼ੂ ਸਾਨੂੰ ਸਾਡੇ ਬਣਾਏ ਜਾਣ ਦੇ ਉਦੇਸ਼ ਵਿੱਚ ਫਿਰ ਤੋਂ ਵਾਪਸ ਬੁਲਾ ਰਿਹਾ ਹੈ, ਇੱਕ ਇਨਸਾਨ ਦੇ ਲਈ ਸੱਚੀ ਸਮਾਨਿਆ ਸਥਿਤੀ ਵਿੱਚ ਲੌਟਣ ਦੇ ਲਈ, ਆਪਣੇ ਆਪ ਨੂੰ ਨਕਾਰਨ ਅਤੇ ਸਾਡੇ ਸ੍ਰਿਸ਼ਟੀਕਰਤਾ, ਸਾਡੇ ਪ੍ਰਭੂ ਅਤੇ ਉਧਾਰਕਰਤਾ ਦਾ ਅਨੁਸਰਨ ਕਰਨ ਦੇ ਲਈ। ਇਹ ਸੱਚੀ ਖੁਸ਼ੀ ਦਾ ਮਾਰਗ ਹੈ ਜਿਸ ਵਿੱਚ ਯੀਸ਼ੂ ਸਾਨੂੰ ਦੁਬਾਰਾ ਫਿਰ ਤੋਂ ਵਾਪਸ ਬੁਲਾ ਰਿਹਾ ਹੈ। ਮੱਤੀ ਅਧਿਆਇ ਸੋਲਾਂ ਆਇਤ ਚੌਵੀ, ਯਦਿ ਕੋਈ ਮੇਰਾ ਚੇਲਾ ਬਣਨਾ ਚਾਹੁੰਦਾ ਹੈ ਤਾਂ ਪਹਿਲੇ ਆਪਣੇ ਆਪ ਦਾ ਇਨਕਾਰ ਕਰੇ, ਅਰਥਾਤ ਉਮੀਦ ਰੱਖਣਾ, ਆਪ ਦੀਆਂ ਇੱਛਾਵਾਂ ਤੋਂ ਮੂੰਹ ਮੋੜ ਕੇ ਆਪਣਾ ਕਰੂਸ ਉਠਾ ਕੇ ਯੀਸ਼ੂ ਦੇ ਪਿੱਛੇ ਚੱਲਣਾ। ਜਦੋਂ ਇੱਕ ਵਾਰ ਅਸੀਂ ਯੀਸ਼ੂ ਨੂੰ ਉਧਾਰਕਰਤਾ ਅਤੇ ਪ੍ਰਭੂ ਦੇ ਰੂਪ ਵਿੱਚ ਸਵੀਕਾਰ ਕਰ ਲੈਂਦੇ ਹਾਂ, ਤਾਂ ਅਸੀਂ ਆਪਣੇ ਬਣਾਏ ਜਾਣ ਦੇ ਨਾਲ ਜੋ ਸਭ ਤੋਂ ਮਹੱਤਵਪੂਰਨ ਕੰਮ ਕਰ ਸਕਦੇ ਹਾਂ, ਆਪਣੇ ਜੀਵਨ ਦੇ ਲਈ ਜੋ ਸਭ ਤੋਂ ਮਹੱਤਵਪੂਰਨ ਕੰਮ ਕਰ ਸਕਦੇ ਹਾਂ, ਉਹ ਹੈ ਚਰਿੱਤਰ ਅਤੇ ਵਿਵਹਾਰ ਵਿੱਚ ਉਸੇ ਜਿਹਾ ਬਣਨਾ। ਚਰਿੱਤਰ ਇੱਕ ਵਿਅਕਤੀ ਦਾ ਵਿਵਹਾਰ ਜਾਂ ਪੈਟਰਨ, ਉਸ ਦਾ ਵਿਅਕਤਿਤਵ, ਉਸ ਦਾ ਨੈਤਿਕ ਸੰਵਿਧਾਨ, ਸਹੀ ਅਤੇ ਗਲਤ ਦਾ ਉਸ ਦਾ ਮਾਨਕ ਹੈ। ਜਦੋਂ ਯੀਸ਼ੂ ਪ੍ਰਿਥਵੀ ਉੱਤੇ ਸੀ ਤਾਂ ਉਸ ਤਾਂ ਉਸ ਦਾ ਚਰਿੱਤਰ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਸੀ ਅਤੇ ਉਹ ਆਪਣੇ ਲੋਕਾਂ ਨੂੰ ਜਿਸ ਪ੍ਰਕਾਰ ਦਾ ਵਿਵਹਾਰ ਵਿਅਕਤ ਕਰਨਾ ਅਤੇ ਪ੍ਰਦਰਸ਼ਿਤ ਕਰਨਾ ਸਿਖਾਉਣਾ ਚਾਹੁੰਦਾ ਸੀ, ਇਸ ਦੇ ਬਾਰੇ ਵਿੱਚ ਉਸਨੇ ਬਹੁਤ ਕੁਝ ਸਿਖਾਇਆ। ਪਿਛਲੇ ਹਫ਼ਤੇ ਅਸੀਂ ਮਸੀਹੀ ਚਰਿੱਤਰ ਦੇ ਬਾਰੇ ਵਿੱਚ ਯੀਸ਼ੂ ਦੁਆਰਾ ਦਿੱਤੀ ਗਈ ਇੱਕ ਲੰਬੀ ਸਿੱਖਿਆ ਦੇ ਅਭਿਲੇਖ ਨੂੰ ਦੇਖਣਾ ਸ਼ੁਰੂ ਕੀਤਾ ਸੀ। ਇਸ ਨੂੰ ਪਹਾੜੀ ਉਪਦੇਸ਼ ਦੇ ਰੂਪ ਵਿੱਚ ਵੀ ਜਾਣਿਆ ਜਾਂਦਾ ਹੈ, ਜਿਸ ਨੂੰ ਅਸੀਂ ਮੱਤੀ ਅਧਿਆਇ ਪੰਜ ਆਇਤ ਛੇ, ਅਧਿਆਇ ਛੇ ਅਤੇ ਸੱਤ ਵਿੱਚ ਵੀ ਦੇਖਦੇ ਹਾਂ, ਲੂਕਾ ਅਧਿਆਇ ਛੇ ਆਇਤ ਵੀਹ ਅਤੇ ਉਣੰਜਾ। ਯੀਸ਼ੂ ਨੇ ਆਪਣੀ ਸੇਵਕਾਈ ਵਿੱਚ ਜਲਦੀ ਹੀ ਇਹ ਉਪਦੇਸ਼ ਦਿੱਤਾ। ਸੰਪੂਰਨ ਉਪਦੇਸ਼ ਇਸ ਗੱਲ ਦਾ ਵਰਣਨ ਹੈ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਨੂੰ ਕਿਸ ਤਰ੍ਹਾਂ ਜੀਣਾ ਚਾਹੀਦਾ ਹੈ, ਉਹਨਾਂ ਦੇ ਦ੍ਰਿਸ਼ਟੀਕੋਣ ਅਤੇ ਵਿਵਹਾਰ ਜਾਂ ਮਸੀਹ ਜਿਹਾ ਚਰਿੱਤਰ ਕਿਹੋ ਜਿਹਾ ਦਿਖਾਈ ਦਿੰਦਾ ਹੈ। ਯੀਸ਼ੂ ਨੇ ਮਸੀਹੀ ਚਰਿੱਤਰ ਦੇ ਬਾਰੇ ਵਿੱਚ ਸੱਤ ਵਚਨਾਂ ਦੇ ਨਾਲ ਆਪਣਾ ਉਪਦੇਸ਼ ਖੋਲ੍ਹਿਆ। ਹਰੇਕ ਵਚਨ ਧੰਨ ਵਚਨ ਦੇ ਨਾਲ ਸ਼ੁਰੂ ਹੁੰਦਾ ਹੈ, ਧੰਨ ਸ਼ਬਦ ਦੇ ਨਾਲ ਸ਼ੁਰੂ ਹੁੰਦਾ ਹੈ। ਧੰਨ ਹੈ ਉਹ ਜੋ ਆਤਮਾ ਵਿੱਚ ਗਰੀਬ ਹੈ, ਧੰਨ ਹੈ ਉਹ ਜੋ ਸੋਗ ਕਰਦੇ ਹਨ, ਧੰਨ ਹੈ ਉਹ ਜੋ ਨਮਰ ਹਨ, ਧੰਨ ਹਨ ਉਹ ਜੋ ਧਾਰਮਿਕਤਾ ਦੇ ਭੁੱਖੇ ਤੇ ਪਿਆਸੇ ਹਨ, ਧੰਨ ਹੈ ਉਹ ਜੋ ਦਿਆਲੂ ਹੈ, ਧੰਨ ਹੈ ਉਹ ਜੋ ਸ਼ੁੱਧ ਹਨ ਅਤੇ ਧੰਨ ਹੈ ਉਹ ਜੋ ਸ਼ਾਂਤੀ ਸਥਾਪਿਤ ਕਰਦੇ ਹਨ, ਜਿਸ ਨੂੰ ਅਸੀਂ ਮੱਤੀ ਅਧਿਆਇ ਪੰਜ ਆਇਤ ਤਿੰਨ ਅਤੇ ਦਸ ਵਿੱਚ ਪੜ੍ਹ ਸਕਦੇ ਹਾਂ। ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਧੰਨ ਕੀਤਾ ਗਿਆ ਹੈ, ਉਸ ਦਾ ਅਰਥ ਹੈ ਅਤਿਅੰਤ ਖੁਸ਼ਹਾਲ, ਭਾਗਯਸ਼ਾਲੀ, ਈਰਸ਼ਾ ਤੋਂ ਦੂਰ ਅਤੇ ਆਤਮਿਕ ਰੂਪ ਵਿੱਚ ਭਰਪੂਰ, ਯਾਨੀ ਪਰਮੇਸ਼ਵਰ ਦੇ ਅਨੁਗ੍ਰਹਿ ਅਤੇ ਉਧਾਰ ਵਿੱਚ ਪ੍ਰਾਪਤ ਹੋਇਆ ਹੋਇਆ ਜੀਵਨ, ਆਨੰਦ ਅਤੇ ਸ੍ਰਿਸ਼ਟੀ ਦੇ ਨਾਲ ਜੀਏ ਜਾਣ ਵਾਲਾ ਜੀਵਨ, ਸੰਸਾਰ ਦੀ ਬਾਹਰੀ ਸਥਿਤੀਆਂ ਦੀ ਪਰਵਾਹ ਕੀਤੇ ਬਿਨਾਂ ਬਤੀਤ ਕਰ ਕੀਤੇ ਜਾਣ ਵਾਲਾ ਜੀਵਨ। ਮੱਤੀ ਅਧਿਆਇ ਪੰਜ ਆਇਤ ਤਿੰਨ ਵਿੱਚ ਅਸੀਂ ਇਸ ਨੂੰ ਪੜ੍ਹ ਸਕਦੇ ਹਾਂ।
ਇਹਨਾਂ ਸੱਤ ਵਚਨਾਂ ਨੂੰ ਆਸ਼ੀਸ਼ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਆਸ਼ੀਸ਼ ਸ਼ਬਦ ਯੂਨਾਨੀ ਸ਼ਬਦ ਤੋਂ ਆਉਂਦਾ ਹੈ ਜਿਸ ਦਾ ਅਨੁਵਾਦ ਧੰਨ ਕੀਤਾ ਗਿਆ ਹੈ। ਆਸ਼ੀਸ਼ਾਂ ਵਿੱਚ ਵਰਣਿਤ ਵਿਅਕਤੀ ਦਾ ਪ੍ਰਕਾਰ ਉਹ ਹੈ ਜੋ ਵਾਸਤਵ ਵਿੱਚ ਖੁਸ਼ ਹੈ, ਕਿਉਂਕਿ ਉਸਨੇ ਪਰਮੇਸ਼ਵਰ ਦੇ ਪੁੱਤਰ ਜਾਂ ਪੁੱਤਰੀ ਦੇ ਰੂਪ ਵਿੱਚ ਆਪਣੇ ਬਣਾਏ ਜਾਣ ਦੇ ਉਦੇਸ਼ ਵਿੱਚ ਮੁੜ ਤੋਂ ਬਹਾਲੀ ਨੂੰ ਪ੍ਰਾਪਤ ਕੀਤਾ ਹੈ ਅਤੇ ਉਹ ਚਰਿੱਤਰ ਵਿੱਚ ਮਸੀਹ ਦੇ ਸਮਾਨ ਹੈ, ਉਸੇ ਤਰ੍ਹਾਂ ਦਾ ਹੈ। ਅੱਜ ਅਸੀਂ ਯੀਸ਼ੂ ਦੀ ਸਿੱਖਿਆ ਦੇ ਬਾਰੇ ਵਿੱਚ ਸਾਡੇ ਕੋਲ ਚਰਚਾ ਕਰਨ ਦੇ ਲਈ ਬਹੁਤ ਕੁਝ ਹੈ। ਮਸੀਹ ਦੇ ਨਿਯਮਾਂ ਦੀ ਸੂਚੀ ਨਹੀਂ ਹੈ। ਇਹ ਅਭਿਵਾਦਨ ਮਸੀਹ ਦੇ ਨਿਯਮਾਂ ਦੀ ਸੂਚੀ ਨਹੀਂ ਹੈ ਜੋ ਇੱਕ ਕਠੋਰ ਟਾਸਕ ਮਾਸਟਰ ਮਾਸਟਰ ਦੁਆਰਾ ਦਿੱਤਾ ਗਿਆ ਹੈ, ਜਿਸ ਦੇ ਕੋਲ ਅਸੰਭਵ ਮਾਨਕਾਂ ਦਾ ਇੱਕ ਸੈੱਟ ਹੈ ਅਤੇ ਜਿਸ ਨੂੰ ਕੋਈ ਵੀ ਪੂਰਾ ਨਹੀਂ ਕਰ ਸਕਦਾ ਹੈ। ਇਸ ਗੱਲ ਦਾ ਵਰਣਨ ਹੈ ਕਿ ਪਰਮੇਸ਼ਵਰ ਦੇ ਨਾਲ ਇੱਕ ਜੀਵਿਤ ਮਹੱਤਵਪੂਰਨ ਸੰਬੰਧ ਮਨੁੱਖ ਵਿੱਚ ਕੀ ਪੈਦਾ ਕਰ ਸਕੇ ਸਕਦਾ ਹੈ। ਇਸ ਗੱਲ ਦਾ ਵਰਣਨ ਹੈ ਕਿ ਮਨੁੱਖ ਵਿਵਹਾਰ ਸਮਾਨਿਆ ਕਿਹੋ ਜਿਹਾ ਦਿਖਾਈ ਦਿੰਦਾ ਹੈ। ਉਸ ਸਥਿਤੀ ਉੱਤੇ ਵਿਚਾਰ ਕਰੋ ਜਿਸ ਵਿੱਚ ਯੀਸ਼ੂ ਨੇ ਮੂਲ ਰੂਪ ਨਾਲ ਅਸ਼ੀਸ਼ਾਂ ਨੂੰ ਦਿੱਤਾ ਸੀ। ਉਸ ਦਿਨ ਇਸਰਾਇਲ ਵਿੱਚ ਦੋ ਹਜ਼ਾਰ ਸਾਲ ਪਹਿਲੇ ਬ੍ਰਹਮਾਂਡ ਦਾ ਸ੍ਰਿਸ਼ਟੀਕਰਤਾ ਇੱਕ ਪਹਾੜ ਦੇ ਕਿਨਾਰੇ ਬੈਠ ਗਿਆ ਤੇ ਉਸਨੇ ਸਿਖਾਉਣਾ ਸ਼ੁਰੂ ਕੀਤਾ, ਜਿਸ ਨੂੰ ਅੱਜ ਅਸੀਂ ਪਹਾੜੀ ਉਪਦੇਸ਼ ਕਹਿੰਦੇ ਹਾਂ। ਯੀਸ਼ੂ ਪਰਮੇਸ਼ਵਰ ਦੇ ਪਰਿਵਾਰ ਨੂੰ ਲੱਭਣ ਅਤੇ ਬਚਾਉਣ ਲਈ ਇਸ ਸੰਸਾਰ ਵਿੱਚ ਆਇਆ ਸੀ, ਜਿਸ ਤਰ੍ਹਾਂ ਅਸੀਂ ਲੂਕਾ ਅਧਿਆਇ ਉੱਨੀ ਆਇਤ ਦਸ ਵਿੱਚ ਪੜ੍ਹਦੇ ਹਾਂ। ਉਸ ਦਿਨ ਉੱਥੇ ਬੈਠਾ ਹੋਇਆ ਯੀਸ਼ੂ ਮਨੁੱਖੀ ਸਰੀਰ ਵਿੱਚ ਸ੍ਰਿਸ਼ਟੀਕਰਤਾ ਪਰਮੇਸ਼ਵਰ ਮਨੁੱਖ ਨੂੰ ਸਿੱਖਿਆ ਦੇ ਰਿਹਾ ਸੀ। ਫਿਰ ਵੀ ਉਸਨੇ ਮਨੁੱਖੀ ਸਰੀਰ ਵਿੱਚ ਰਹਿੰਦੇ ਹੋਏ ਵੀ ਆਪਣੇ ਆਪ ਨੂੰ ਦੀਨ ਕੀਤਾ ਅਤੇ ਕਰੂਸ ਉੱਤੇ ਇੱਕ ਅਪਮਾਨਜਨਕ ਮੌਤ ਵਿੱਚ ਮਰ ਕੇ ਆਪਣੇ ਆਪ ਨੂੰ ਹੋਰ ਵਧੇਰੇ ਨਮਰ ਅਤੇ ਦੀਨ ਕਰ ਲਿਆ, ਜਿਸ ਤਰ੍ਹਾਂ ਅਸੀਂ ਫਿਲਿੱਪੀ ਅਧਿਆਇ ਦੋ ਆਇਤ ਛੇ ਅਤੇ ਅੱਠ ਵਿੱਚ ਪੜ੍ਹਦੇ ਹਾਂ। ਕੁਝ ਸਾਲਾਂ ਵਿੱਚ ਯੀਸ਼ੂ ਆਪਣੇ ਆਪ ਨੂੰ ਉਹਨਾਂ ਪਾਪੀ ਸਵਾਰਥੀ ਲੋਕਾਂ ਦੇ ਲਈ ਮੁਕਤੀ ਦਾ ਮਾਰਗ ਖੋਲ੍ਹਣ ਦੇ ਲਈ ਲੋੜੀਂਦਾ ਬਲੀਦਾਨ ਦੇ ਰੂਪ ਵਿੱਚ ਅਰਪਿਤ ਕਰਨ ਵਾਲਾ ਸੀ, ਜਿਨ੍ਹਾਂ ਨੇ ਉਸ ਦਿਨ ਉਸ ਦੀਆਂ ਗੱਲਾਂ ਸੁਣੀਆਂ ਸਨ, ਤਾਂ ਕਿ ਉਹਨਾਂ ਦੇ ਬਣਾਏ ਜਾਣ ਦੇ ਉਦੇਸ਼ ਵਿੱਚ ਉਹਨਾਂ ਨੂੰ ਬਹਾਲ ਕੀਤਾ ਜਾ ਸਕੇ। ਜਦੋਂ ਕੋਈ ਮਨੁੱਖ ਆਪਣੀ ਇੱਛਾ ਨਾਲ ਪਰਮੇਸ਼ਵਰ ਦੇ ਪ੍ਰਤੀ ਸਮਰਪਣ ਕਰਦਾ ਹੈ ਜਾਂ ਉਸ ਅੰਤ ਨੂੰ ਬਦਲ ਦਿੰਦਾ ਹੈ ਜਿਸ ਦੇ ਲਈ ਉਹ ਆਪਣੇ ਮਾਰਗ ਤੋਂ ਨਹੀਂ ਬਲਕਿ ਪਰਮੇਸ਼ਵਰ ਦੇ ਮਾਰਗ ਨਾਲ ਜਿਉਂਦਾ ਹੈ, ਤਾਂ ਪਰਮੇਸ਼ਵਰ ਉਸ ਵਿਅਕਤੀ ਵਿੱਚ ਵਾਸ ਕਰਦਾ ਹੈ। ਸਰਵਸ਼ਕਤੀਮਾਨ ਪਰਮੇਸ਼ਵਰ ਆਪਣੇ ਆਤਮਾ ਅਤੇ ਜੀਵਨ ਦੇ ਦੁਆਰਾ ਉਸ ਵਿਅਕਤੀ ਵਿੱਚ ਆਉਂਦਾ ਹੈ, ਜਿਵੇਂ ਬਾਈਬਲ ਜਿਸ ਨੂੰ ਨਵਾਂ ਜਨਮ ਕਹਿੰਦੀ ਹੈ। ਅਸੀਂ ਜਿਸ ਤਰ੍ਹਾਂ ਪੜ੍ਹ ਸਕਦੇ ਹਾਂ ਯੂਹੰਨਾ ਅਧਿਆਇ ਤਿੰਨ ਆਇਤ ਤਿੰਨ ਅਤੇ ਪੰਜ ਵਿੱਚ।
ਯੀਸ਼ੂ ਆਪਣੇ ਸਾਹਮਣੇ ਬੈਠੇ ਲੋਕਾਂ ਨਾਲ ਇੰਨਾ ਪ੍ਰੇਮ ਕਰਦਾ ਸੀ ਕਿ ਉਹ ਉਹਨਾਂ ਦੇ ਲਈ ਆਪਣੀ ਜਾਨ ਦੇਣ ਵਾਲਾ ਸੀ, ਆਪਣੇ ਆਤਮਾ ਦੇ ਦੁਆਰਾ ਉਹਨਾਂ ਵਿੱਚ ਵਾਸ ਕਰਨ ਵਾਲਾ ਸੀ ਅਤੇ ਫਿਰ ਉਹਨਾਂ ਨੂੰ ਮਜ਼ਬੂਤ ਕਰਨ ਅਤੇ ਉਹਨਾਂ ਨੂੰ ਰੂਪਾਂਤਰਿਤ ਕਰਨ ਵਾਲਾ ਸੀ। ਉਹ ਉਹਨਾਂ ਨੂੰ ਇੱਕ ਅਸੰਭਵ ਨਿਯਮਾਂ ਦੀ ਸੂਚੀ ਕਿਉਂ ਦੇਵੇਗਾ? ਮਸੀਹੀਅਤ ਪਰਮੇਸ਼ਵਰ ਦੇ ਨਾਲ ਇੱਕ ਜਿਉਂਦਾ ਸੰਬੰਧ ਹੈ। ਇਹ ਅਦਭੁਤ ਪ੍ਰਾਣੀ ਸਰਵਸ਼ਕਤੀਮਾਨ ਪਰਮੇਸ਼ਵਰ ਆਪਣੀ ਸ੍ਰਿਸ਼ਟੀ ਦੇ ਨਾਲ ਸੰਬੰਧ ਚਾਹੁੰਦਾ ਹੈ। ਉਹ ਸਾਡੇ ਅੰਦਰ ਆਪਣੇ ਆਤਮਾ ਦੇ ਦੁਆਰਾ ਨਿਵਾਸ ਕਰਦਾ ਹੈ ਤਾਂ ਕਿ ਉਹ ਸਾਨੂੰ ਮਜ਼ਬੂਤ ਬਣਾ ਸਕੇ ਅਤੇ ਸਾਡੇ ਜੀਵਨ ਵਿੱਚ ਫਲ ਪੈਦਾ ਕਰ ਸਕੇ ਅਤੇ ਮਸੀਹ ਦੇ ਸਮਾਨ ਚਰਿੱਤਰ ਨੂੰ ਵਿਕਸਿਤ ਕਰਨ ਅਤੇ ਵਿਅਕਤ ਕਰਨ ਦੇ ਲਈ ਉਹ ਸਾਨੂੰ ਮਜ਼ਬੂਤ ਬਣਾਉਂਦਾ ਹੈ, ਜਿਸ ਤਰ੍ਹਾਂ ਹੀ ਅਸੀਂ ਉਸ ਉੱਤੇ ਨਿਰਭਰ ਹੁੰਦੇ ਹਾਂ। ਪੌਲੁਸ ਨੇ ਉਹਨਾਂ ਮਸੀਹੀਆਂ ਨੂੰ ਲਿਖਿਆ ਜੋ ਆਪਣੀ ਇੱਛਾਵਾਂ ਤੋਂ ਪਰਮੇਸ਼ਵਰ ਦੀ ਇੱਛਾ ਵੱਲ ਮੁੜ ਗਏ ਸਨ। ਉਸਨੇ ਲਿਖਿਆ, ਕਿਉਂਕਿ ਪਰਮੇਸ਼ਵਰ ਤੁਹਾਡੇ ਵਿੱਚ ਕੰਮ ਕਰ ਰਿਹਾ ਹੈ ਅਤੇ ਤੁਹਾਨੂੰ ਆਗਿਆ ਮੰਨਣ ਦੀ ਇੱਛਾ ਅਤੇ ਜੋ ਕੁਝ ਉਹ ਚਾਹੁੰਦਾ ਹੈ ਉਸ ਨੂੰ ਕਰਨ ਦੀ ਤਾਕਤ ਦਿੰਦਾ ਹੈ, ਜਿਸ ਤਰ੍ਹਾਂ ਅਸੀਂ ਪੜ੍ਹ ਸਕਦੇ ਹਾਂ ਫਿਲਿੱਪੀਓ ਅਧਿਆਇ ਦੋ ਆਇਤ ਤੇਰਾਂ ਵਿੱਚ। ਅਭਿਵਾਦਨ ਕਿਸੇ ਅਜਿਹੇ ਵਿਅਕਤੀ ਦਾ ਵਰਣਨ ਕਰਦਾ ਹੈ ਜੋ ਖੁਦ ਨੂੰ ਪਰਮੇਸ਼ਵਰ ਦੇ ਸੰਬੰਧ ਵਿੱਚ ਵਾਸਤਵ ਵਿੱਚ ਆਪਣੇ ਆਪ ਦੇ ਰੂਪ ਵਿੱਚ ਦੇਖਦਾ ਹੈ ਅਤੇ ਉਹ ਪਰਮੇਸ਼ਵਰ ਦੀ ਆਗਿਆਕਾਰਿਤਾ ਵਿੱਚ ਰਹਿੰਦਾ ਹੈ, ਉਸ ਉੱਤੇ ਅਤੇ ਉਸ ਦੀ ਸ਼ਕਤੀ ਉੱਤੇ ਪੂਰੀ ਤਰ੍ਹਾਂ ਨਿਰਭਰਤਾ ਦੇ ਨਾਲ। ਆਓ ਪਿਛਲੇ ਹਫ਼ਤੇ ਦੁਆਰਾ ਕਵਰ ਕੀਤੇ ਗਏ ਇਹ ਤਿੰਨ ਅਸ਼ੀਸ਼ਾਂ ਦੇ ਵਚਨ ਨੂੰ ਦੇਖਦੇ ਹਾਂ। ਮੱਤੀ ਅਧਿਆਇ ਪੰਜ ਆਇਤ ਤਿੰਨ, ਧੰਨ ਹਨ ਉਹ ਜੋ ਮਨ ਦੇ ਦੀਨ ਹਨ, ਕਿਉਂਕਿ ਸਵਰਗ ਦਾ ਰਾਜ ਉਹਨਾਂ ਦਾ ਹੈ। ਇਹ ਦੀਨਤਾ ਗਰੀਬੀ ਨਹੀਂ ਹੈ। ਇਹ ਪਰਮੇਸ਼ਵਰ ਦੇ ਸਾਹਮਣੇ ਤੁਹਾਡੀ ਕੁੱਲ ਆਤਮਿਕ ਦੀਨਤਾ ਦਾ ਅਹਿਸਾਸ ਹੈ। ਇਹ ਆਪਣੇ ਪ੍ਰਤੀ ਤੁਹਾਡਾ ਰਵੱਈਆ ਹੈ। ਤੁਸੀਂ ਆਪਣੇ ਪਾਪ ਦੇ ਕਾਰਨ ਪਰਮੇਸ਼ਵਰ ਦੇ ਸਾਹਮਣੇ ਆਪਣੇ ਅਪਰਾਧ ਨੂੰ ਦੇਖਦੇ ਹੋ ਅਤੇ ਤੁਸੀਂ ਇਸ ਦੇ ਬਾਰੇ ਵਿੱਚ ਕੁਝ ਵੀ ਕਰਨ ਦੇ ਲਈ ਆਪਣੀ ਅਸਹਾਇਤਾ ਨੂੰ ਪਹਿਚਾਣਦੇ ਹੋ। ਆਤਮਾ ਵਿੱਚ ਦੀਨ ਹੋਣਾ ਨਮਰਤਾ ਦੀ ਅਭਿਵਿਅਕਤੀ ਹੈ। ਦੀਨਤਾ ਵਿੱਚ ਤੁਸੀਂ ਆਪਣੇ ਆਪ ਨੂੰ ਉਸੇ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਤੁਸੀਂ ਵਾਸਤਵ ਵਿੱਚ ਪਰਮੇਸ਼ਵਰ ਦੇ ਸੰਬੰਧ ਵਿੱਚ ਹੋ। ਮੈਂ ਆਪਣੇ ਜੀਵਨ ਵਿੱਚ ਕਿਸੇ ਵੀ ਲੋੜਿੰ- ਲੋੜ ਨੂੰ ਪੂਰਾ ਕਰਨ ਵਿੱਚ ਅਸਮਰਥ ਹਾਂ। ਮੈਂ ਪੂਰੀ ਤਰ੍ਹਾਂ ਨਾਲ ਉਸੇ ਉੱਤੇ ਨਿਰਭਰ ਹਾਂ। ਉਸ ਦੇ ਬਿਨਾਂ ਮੈਂ ਕੁਝ ਨਹੀਂ ਹਾਂ। ਗਲਾਤੀ ਅਧਿਆਇ ਛੇ ਆਇਤ ਤਿੰਨ, ਮੈਂ ਕੁਝ ਵੀ ਨਹੀਂ ਜਾਣਦਾ ਹਾਂ। ਪਹਿਲਾ ਕੁਰਿੰਥੀਓ ਅਧਿਆਇ ਅੱਠ ਆਇਤ ਦੋ, ਮੇਰੇ ਕੋਲ ਕੁਝ ਵੀ ਨਹੀਂ ਹੈ। ਪਹਿਲਾ ਕੁਰਿੰਥੀਓ ਅਧਿਆਇ ਚਾਰ ਆਇਤ ਸੱਤ, ਅਤੇ ਮੈਂ ਕੁਝ ਵੀ ਨਹੀਂ ਕਰ ਸਕਦਾ ਹਾਂ। ਯੂਹੰਨਾ ਅਧਿਆਇ ਪੰਦਰਾਂ ਆਇਤ ਪੰਜ, ਮੱਤੀ ਅਧਿਆਇ ਪੰਜ ਆਇਤ ਚਾਰ, ਧੰਨ ਹਨ ਉਹ ਜੋ ਸੋਗ ਕਰਦੇ ਹਨ, ਕਿਉਂਕਿ ਉਹਨਾਂ ਨੂੰ ਸ਼ਾਂਤੀ ਮਿਲੇਗੀ, ਉਹ ਸ਼ਾਂਤੀ ਨੂੰ ਪਾਉਣਗੇ। ਇਹ ਕਿਸੇ ਪਰਿਵਾਰਕ ਮੈਂਬਰ ਦੀ ਮੌਤ ਉਤੇ ਸੋਗ ਨਹੀਂ ਹੈ। ਇਹ ਪਾਪ ਉਤੇ ਦੁੱਖ ਜਾਂ ਸੋਗ ਹੈ। ਇਹ ਅਹਿਸਾਸ ਹੈ ਕਿ ਅਸੀਂ ਆਪਣੇ ਪਾਪ ਦੇ ਦੁਆਰਾ ਸਰਵਸ਼ਕਤੀਮਾਨ ਪਰਮੇਸ਼ਵਰ ਨੂੰ ਦੁੱਖ ਪਹੁੰਚਾਇਆ ਹੈ।
ਇਹ ਇੱਕ ਈਸ਼ਵਰੀ ਦੁੱਖ ਹੈ ਜੋ ਸਾਨੂੰ ਬਦਲਣ ਦੇ ਲਈ ਪ੍ਰੇਰਿਤ ਕਰਦਾ ਹੈ। ਜਦੋਂ ਅਸੀਂ ਸ਼ੁਰੂ ਵਿੱਚ ਯੀਸ਼ੂ ਵਿੱਚ ਵਿਸ਼ਵਾਸ ਕਰਦੇ ਹਾਂ ਅਤੇ ਜਦੋਂ ਅਸੀਂ ਯੀਸ਼ੂ ਦੇ ਅਧੀਨ ਹੋਣ ਦੇ ਬਾਅਦ ਪਾਪ ਕਰਦੇ ਹਾਂ, ਤਾਂ ਇਹ ਸਾਨੂੰ ਬਦਲਣ ਦੇ ਲਈ ਪ੍ਰੇਰਿਤ ਕਰਦਾ ਹੈ। ਪੌਲੁਸ ਨੇ ਇੱਕ ਈਸ਼ਵਰੀ ਦੁੱਖ ਦੇ ਬਾਰੇ ਵਿੱਚ ਲਿਖਿਆ ਜੋ ਪਛਤਾਪ ਦੇ ਵੱਲ ਲੈ ਜਾਂਦਾ ਹੈ। ਇਸ ਨੂੰ ਪਾਪ ਤੋਂ ਮੁੜਨਾ ਕਿਹਾ ਜਾਂਦਾ ਹੈ। ਦੂਸਰਾ ਕੁਰਿੰਥੀ ਅਧਿਆਇ ਸੱਤ ਆਇਤ ਨੌਂ ਅਤੇ ਦਸ। ਇਹ ਆਤਮ ਨਿੰਦਾ ਨਹੀਂ ਹੈ, ਨਾ ਹੀ ਇਹ ਦੁੱਖ ਹੈ ਜੋ ਸਾਨੂੰ ਵਧੇਰੇ ਉਦਾਸ ਦੁਖੀ ਬਣਾਉਂਦਾ ਹੈ। ਇਹ ਸਭ ਆਤਮ ਕੇਂਦਰਿਤ ਹੈ। ਇਸ ਦੇ ਬਜਾਏ ਸਾਨੂੰ ਦੁੱਖ ਹੈ ਪਰਮੇਸ਼ਵਰ ਦੇ ਖਿਲਾਫ ਅਪਰਾਧ ਅਤੇ ਦੂਸਰਿਆਂ ਉੱਤੇ ਸਾਡੇ ਪਾਪ ਦੇ ਪ੍ਰਭਾਵ ਦੇ ਲਈ ਸਾਨੂੰ ਦੁੱਖ ਹੈ। ਧੰਨ ਹਨ ਉਹ ਜੋ ਨਮਰ ਹਨ, ਕਿਉਂਕਿ ਉਹ ਪ੍ਰਿਥਵੀ ਦੇ ਅਧਿਕਾਰੀ ਹੋਣਗੇ। ਨਮਰ ਅਨੁਵਾਦਿਤ ਯੂਨਾਨੀ ਸ਼ਬਦ ਦਾ ਅਕਸਰ ਕੋਮਲ ਕੋਮਲਤਾ ਦੇ ਨਾਲ ਅਨੁਵਾਦ ਕੀਤਾ ਜਾਂਦਾ ਹੈ। ਨਮਰਤਾ ਕ੍ਰੋਧ ਦੇ ਵਿਪਰੀਤ ਹੈ, ਕ੍ਰੋਧ ਦੇ ਉਲਟ ਹੈ। ਨਮਰਤਾ ਗੁੱਸਾ ਕਾਬੂ ਕਰਦੀ ਹੈ। ਬਹੁਤ ਜ਼ਿਆਦਾ ਕ੍ਰੋਧ ਸਵਾਰਥੀ ਹੁੰਦਾ ਹੈ ਜਾਂ ਕ੍ਰੋਧ ਜੋ ਆਪ ਦੇ ਵਿਚਾਰਾਂ ਉੱਤੇ ਆਧਾਰਿਤ ਹੁੰਦਾ ਹੈ। ਮੈਨੂੰ ਆਪਣਾ ਰਸਤਾ ਨਹੀਂ ਮਿਲਦਾ ਹੈ ਜਾਂ ਚੀਜ਼ਾਂ ਉਸੇ ਤਰ੍ਹਾਂ ਨਹੀਂ ਹੁੰਦੀਆਂ ਜਿਸ ਤਰ੍ਹਾਂ ਮੈਂ ਚਾਹੁੰਦਾ ਹਾਂ, ਇਸ ਲਈ ਮੈਂ ਗੁੱਸੇ ਹੋ ਜਾਂਦਾ ਹਾਂ ਅਤੇ ਸ਼ਬਦਾਂ ਅਤੇ ਕੰਮਾਂ ਦੇ ਨਾਲ ਇਸ ਨੂੰ ਬਾਹਰ ਕੱਢਦਾ ਹਾਂ। ਨਮਰਤਾ ਸੱਚੀ ਦੀਨਤਾ ਦੀ ਅਭਿਵਿਅਕਤੀ ਹੈ, ਕਿਉਂਕਿ ਜੋ ਨਮਰ ਹੈ ਉਹ ਘਮੰਡ, ਕ੍ਰੋਧ, ਸੰਵੇਦਨਸ਼ੀਲਤਾ ਤੋਂ ਮੁਕਤ ਹੈ। ਉਹ ਸਵਾਰਥੀ ਨਹੀਂ ਹੈ। ਉਹ ਖੁਦ ਉੱਤੇ ਧਿਆਨ ਕੇਂਦਰਿਤ ਨਹੀਂ ਕਰਦਾ ਹੈ। ਨਮਰਤਾ ਆਪ ਦਾ ਇੱਕ ਸੱਚਾ ਦ੍ਰਿਸ਼ਟੀਕੋਣ ਹੈ ਜੋ ਦੂਸਰਿਆਂ ਦੇ ਪ੍ਰਤੀ ਤੁਹਾਡੇ ਦ੍ਰਿਸ਼ਟੀਕੋਣ ਅਤੇ ਆਚਰਣ ਵਿੱਚ ਵਿਅਕਤ ਹੁੰਦਾ ਹੈ। ਇਹਨਾਂ ਚਰਿੱਤਰ ਲੱਛਣਾਂ ਨੂੰ ਕਦੀ ਵੀ ਕਦੀ-ਕਦੀ ਗਲਤ ਸਮਝਿਆ ਜਾਂਦਾ ਹੈ ਕਿ ਯੀਸ਼ੂ ਦੇ ਲੋਕਾਂ ਨੂੰ ਕਮਜ਼ੋਰ, ਡਰਪੋਕ, ਨਿਰਭੀਕ ਜਾਂ ਸਾਹਸ ਉਹਨਾਂ ਵਿੱਚ ਨਹੀਂ ਹੋਣਾ ਚਾਹੀਦਾ, ਜਾਂ ਯਦਿ ਤੁਹਾਡੇ ਕੋਲ ਮਜ਼ਬੂਤੀ ਜਾਂ ਤਾਕਤ ਹੈ, ਤੁਹਾਨੂੰ ਇਸ ਨੂੰ ਦਬਾਉਣਾ ਹੋਵੇਗਾ। ਜਦੋਂ ਅਸੀਂ ਯੀਸ਼ੂ ਦੇ ਪਹਿਲੇ ਚੇਲਿਆਂ ਨੂੰ ਦੇਖਦੇ ਹਾਂ, ਤਾਂ ਜਿਨ੍ਹਾਂ ਮਨੁੱਖਾਂ ਨੇ ਯੀਸ਼ੂ ਨੂੰ ਆਸ਼ੀਸ਼ ਸਿਖਾਉਂਦੇ ਹੋਏ ਸੁਣਿਆ, ਅਸੀਂ ਪਾਉਂਦੇ ਹਾਂ ਕਿ ਉਹਨਾਂ ਦੇ ਸੁਭਾਵਿਕ ਵਿਅਕਤਿਤਵ ਨੂੰ ਦਬਾਇਆ ਨਹੀਂ ਗਿਆ ਸੀ ਅਤੇ ਨਾ ਹੀ ਉਹ ਕਮਜ਼ੋਰ ਅਤੇ ਡਰਪੋਕ ਬਣ ਗਏ ਸਨ। ਰਸੂਲਾਂ ਦੇ ਕਰਤੱਵ ਵਿੱਚ ਅਸੀਂ ਰਸੂਲਾਂ ਨੂੰ ਯਰੂਸ਼ਲਮ ਵਿੱਚ ਭੀੜ ਨੂੰ ਨਿਡਰਤਾ ਨਾਲ ਪ੍ਰਚਾਰ ਕਰਦੇ ਹੋਏ ਦੇਖਦੇ ਹਾਂ। ਜਿਸ ਤਰ੍ਹਾਂ ਉਹਨਾਂ ਨੇ ਪ੍ਰਚਾਰ ਕੀਤਾ, ਤੁਸੀਂ ਮਸੀਹ ਨੂੰ ਮਾਰ ਦਿੱਤਾ, ਲੇਕਿਨ ਪਰਮੇਸ਼ਰ ਨੇ ਉਸ ਨੂੰ ਮਰਿਆਂ ਹੋਇਆਂ ਵਿੱਚੋਂ ਜਿਉਂਦਾ ਕੀਤਾ। ਹੁਣ ਆਪਣੇ ਪਾਪਾਂ ਤੋਂ ਮੁੜੋ ਅਤੇ ਬਦਲਾਅ ਵਿੱਚ ਆ ਜਾਓ, ਆਪਣੇ ਆਪ ਨੂੰ ਪਰਿਵਰਤਿਤ ਕਰੋ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਪ੍ਰੇਰਿਤਾਂ ਦੇ ਕੰਮ ਅਧਿਆਇ ਚਾਰ ਆਇਤ ਬਾਰਾਂ ਅਤੇ ਉੱਨੀ।
ਉੱਧਾਰ ਯੀਸ਼ੂ ਵਿੱਚ ਵਿਸ਼ਵਾਸ ਦੇ ਮਾਧਿਅਮ ਨਾਲ ਕਰੂਸ ਦੇ ਆਧਾਰ ਉੱਤੇ ਪਾਪ ਅਤੇ ਉਸ ਦੇ ਪ੍ਰਭਾਵਾਂ ਦੁਆਰਾ ਕੀਤੇ ਗਏ ਨੁਕਸਾਨ ਨਾਲ ਮਨੁੱਖੀ ਸੁਭਾਅ ਦੀ ਪੂਰਨ ਬਹਾਲੀ ਹੈ। ਇਸ ਵਿੱਚ ਤੁਹਾਡਾ ਵਿਅਕਤਿਤਵ ਵੀ ਸ਼ਾਮਿਲ ਹੈ। ਯੀਸ਼ੂ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਪ੍ਰਤੀਮਾਨ ਹੈ ਅਤੇ ਉਸਨੇ ਇਹਨਾਂ ਸਾਰੀਆਂ ਅਸ਼ੀਸ਼ਾਂ ਨੂੰ ਵਿਅਕਤ ਕੀਤਾ। ਯੀਸ਼ੂ ਕਮਜ਼ੋਰ ਜਾਂ ਡਰਪੋਕ ਨਹੀਂ ਸੀ। ਸਾਡਾ ਭਾਗ ਮਸੀਹ ਸਮਾਨਤਾ ਦੇ ਲਈ ਬਹਾਲ ਕੀਤਾ ਜਾਣਾ ਹੈ ਅਤੇ ਇਹਨਾਂ ਸਾਰਿਆਂ ਲੱਛਣਾਂ ਨੂੰ ਵੀ ਵਿਅਕਤ ਕਰਨਾ ਹੈ। ਯੀਸ਼ੂ ਨੇ ਆਪਣੇ ਚਰਿੱਤਰ ਦੇ ਬਾਰੇ ਵਿੱਚ ਪਹਿਲੀ ਗੱਲ ਇਹ ਕਹੀ ਕਿ ਉਹ ਨਮਰ ਅਤੇ ਦੀਨ ਹੈ। ਉਸਨੇ ਖੁਦ ਨੂੰ ਦੀਨ ਕੀਤਾ, ਮਨੁੱਖੀ ਸਰੀਰ ਗ੍ਰਹਿਣ ਕੀਤਾ ਅਤੇ ਸਾਡੇ ਪਾਪਾਂ ਦੇ ਲਈ ਮਾਰਿਆ ਗਿਆ। ਯੀਸ਼ੂ ਨੇ ਆਪਣੇ ਲੋਕਾਂ ਨੂੰ ਕਿਹਾ ਕਿ ਉਹ ਇਸ ਸੰਸਾਰ ਵਿੱਚ ਆਇਆ। ਇਸ ਸੰਸਾਰ ਵਿੱਚ ਉਹ ਸੇਵਾ ਕਰਵਾਉਣ ਨਹੀਂ, ਬਲਕਿ ਸੇਵਾ ਕਰਨ ਦੇ ਲਈ ਆਇਆ। ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਗਿਆਰਾਂ ਆਇਤ ਉਨੱਤੀ, ਫਿਲਿੱਪੀਓ ਅਧਿਆਇ ਦੋ ਆਇਤ ਪੰਜ ਅਤੇ ਅੱਠ, ਮਰਕੁਸ ਅਧਿਆਇ ਦਸ ਆਇਤ ਪੈਂਤਾਲੀ ਵਿੱਚ ਪੜ੍ਹਦੇ ਹਾਂ। ਯੀਸ਼ੂ ਨੇ ਪਾਪ ਦੇ ਲਈ ਦੁੱਖ ਕੀਤਾ, ਸੋਗ ਕੀਤਾ, ਆਪਣੇ ਪਾਪ ਦੇ ਲਈ ਨਹੀਂ, ਕਿਉਂਕਿ ਉਸਨੇ ਕੋਈ ਪਾਪ ਨਹੀਂ ਕੀਤਾ ਸੀ। ਉਸਨੇ ਲੋਕਾਂ ਅਤੇ ਦੁਨੀਆ ਉੱਤੇ ਪਾਪ ਦੇ ਪ੍ਰਭਾਵ ਦੇ ਲਈ ਦੁੱਖ ਕੀਤਾ, ਸੋਗ ਕੀਤਾ, ਉਹ ਦੁਖੀ ਹੋਇਆ। ਅਤੇ ਇਹ ਤੱਥ ਪਾਪ ਹੈ ਜੋ ਪਰਮੇਸ਼ਵਰ ਦੇ ਖਿਲਾਫ ਇੱਕ ਅਪਰਾਧ ਹੈ। ਯੀਸ਼ੂ ਲੋਕਾਂ ਦੇ ਹਿਰਦਿਆਂ ਨੂੰ ਕਠੋਰਤਾ ਨਾਲ, ਉਹਨਾਂ ਦੇ ਹਿਰਦਿਆਂ ਦੀ ਕਠੋਰਤਾ ਨਾਲ ਯੀਸ਼ੂ ਦੁਖੀ ਸੀ, ਜਦੋਂ ਧਾਰਮਿਕ ਆਗੂਆਂ ਨੇ ਸਬਤ ਦੇ ਦਿਨ ਚੰਗਾਈ ਦੇ ਲਈ ਉਸ ਦੀ ਆਲੋਚਨਾ ਕੀਤੀ ਸੀ। ਜਿਸ ਹਫ਼ਤੇ ਉਹ ਕਰੂਸ ਉੱਤੇ ਚੜਾਇਆ ਗਿਆ ਸੀ, ਉਸ ਹਫ਼ਤੇ ਯੀਸ਼ੂ ਯਰੂਸ਼ਲਮ ਉੱਤੇ ਰੋਇਆ। ਸੰਸਾਰ ਨੇ ਉਸ ਪ੍ਰਸਤਾਵ ਨੂੰ ਅਸਵੀਕਾਰ ਕਰ ਦਿੱਤਾ ਸੀ ਜੋ ਪਰਮੇਸ਼ਵਰ ਨੇ ਉਹਨਾਂ ਨੂੰ ਦਿੱਤਾ ਸੀ, ਅਤੇ ਉਹ ਜਾਣਦਾ ਸੀ ਕਿ ਇਸ ਦੇ ਕਾਰਨ ਹੋਣ ਵਾਲਾ ਵਿਨਾਸ਼ ਬਹੁਤ ਵੱਡਾ ਹੈ। ਜਿਸ ਤਰ੍ਹਾਂ ਅਸੀਂ ਲੂਕਾ ਅਧਿਆਇ ਉੱਨੀ ਆਇਤ ਇਕਤਾਲੀ ਅਤੇ ਚੁਤਾਲੀ ਵਿੱਚ ਪੜ੍ਹਦੇ ਹਾਂ। ਆਓ ਅਸੀਂ ਦੋ ਹੋਰ ਅਸ਼ੀਸ਼ਾਂ ਨੂੰ ਦੇਖਦੇ ਹਾਂ। ਧੰਨ ਹਨ ਉਹ ਜੋ ਧਾਰਮਿਕਤਾ ਦੇ ਲਈ ਭੁੱਖ ਅਤੇ ਪਿਆਸ ਰੱਖਦੇ ਹਨ, ਕਿਉਂਕਿ ਉਹ ਰਜਾਏ ਜਾਣਗੇ, ਜਿਸ ਨੂੰ ਅਸੀਂ ਮੱਤੀ ਅਧਿਆਇ ਪੰਜ ਆਇਤ ਛੇ ਵਿੱਚ ਦੇਖਦੇ ਹਾਂ। ਧੰਨ ਹੈ ਉਹ ਜਿਨ੍ਹਾਂ ਦੇ ਮਨ ਸ਼ੁੱਧ ਹਨ, ਕਿਉਂਕਿ ਉਹ ਪਰਮੇਸ਼ਵਰ ਨੂੰ ਦੇਖਣਗੇ। ਧੰਨ ਹਨ ਉਹ ਜੋ ਦਇਆਵੰਤ ਹਨ, ਕਿਉਂਕਿ ਉਹਨਾਂ ਉੱਤੇ ਦਇਆ ਕੀਤੀ ਜਾਵੇਗੀ। ਧਾਰਮਿਕਤਾ ਦੀ ਭੁੱਖ ਅਤੇ ਪਿਆਸ ਦੀ ਤਲਾਸ਼ ਕਰਨ ਦਾ ਅਰਥ ਹੈ ਯੀਸ਼ੂ ਦੀ ਤਰ੍ਹਾਂ ਅੰਦਰ ਅਤੇ ਬਾਹਰ ਪਵਿੱਤਰ ਹੋਣ ਦੀ ਇੱਛਾ ਕਰਨਾ। ਧਾਰਮਿਕਤਾ ਦਾ ਅਰਥ ਅੰਤ ਯੀਸ਼ੂ ਦੀ ਤਰ੍ਹਾਂ ਹੋਣਾ ਹੈ। ਧਾਰਮਿਕਤਾ ਪਰਮੇਸ਼ਵਰ ਦੀ ਛਵੀ ਦੇ ਲਈ ਇੱਕ ਪੂਰਨ ਬਹਾਲੀ ਹੈ, ਯੀਸ਼ੂ ਦੀ ਛਵੀ ਦੇ ਪੂਰਨ ਅਨੁਰੂਪ, ਜਿਸ ਤਰ੍ਹਾਂ ਰੋਮੀਓ ਅਧਿਆਇ ਅੱਠ ਆਇਤ ਉਨੱਤੀ ਵਿੱਚ ਅਸੀਂ ਪੜ੍ਹਦੇ ਹਾਂ। ਧਾਰਮਿਕਤਾ ਸ਼ਬਦ ਦਾ ਉਪਯੋਗ ਨਵੇਂ ਨੇਮ ਵਿੱਚ ਪਰਮੇਸ਼ਵਰ ਦੇ ਉਪਹਾਰ ਦੇ ਲਈ ਕੀਤਾ ਜਾਂਦਾ ਹੈ, ਜਿਸ ਦੇ ਮਾਧਿਅਮ ਨਾਲ ਯੀਸ਼ੂ ਉੱਤੇ ਵਿਸ਼ਵਾਸ ਕਰਨ ਵਾਲਿਆਂ ਨੂੰ ਪਰਮੇਸ਼ਵਰ ਦੇ ਨਾਲ ਸਹੀ ਸੰਬੰਧ ਵਿੱਚ ਲਿਆਇਆ ਜਾਂਦਾ ਹੈ। ਹਾਲਾਂਕਿ ਇਸ ਦਾ ਉਪਯੋਗ ਅਕਸਰ ਸਹੀ ਕੰਮਾਂ ਨੂੰ ਕਰਨ ਦੇ ਲਈ ਵੀ ਕੀਤਾ ਜਾਂਦਾ ਹੈ, ਜਿਸ ਤਰ੍ਹਾਂ ਰੋਮੀਓ ਅਧਿਆਇ ਪੰਜ ਆਇਤ ਇੱਕ, ਰੋਮੀਓ ਅਧਿਆਇ ਛੇ ਆਇਤ ਤੇਰਾਂ ਅਤੇ ਸੋਲਾਂ ਅਤੇ ਅਠਾਰਾਂ ਅਤੇ ਵੀਹ ਵਿੱਚ ਅਸੀਂ ਪੜ੍ਹਦੇ ਹਾਂ।
ਗ੍ਰੀਕ ਵਿੱਚ ਧਾਰਮਿਕਤਾ ਸ਼ਬਦ ਨੂੰ ਮੂਲ ਰੂਪ ਨਾਲ ਧਾਰਮਿਕਤਾ ਲਿਖਿਆ ਗਿਆ ਸੀ। ਇਸ ਦਾ ਅਰਥ ਹੈ ਉਹੀ ਕਰਨਾ ਜੋ ਕੁਝ ਵੀ ਸਹੀ ਅਤੇ ਆਪਣੇ ਆਪ ਵਿੱਚ ਨਿਆਂਪੂਰਨ ਹੈ, ਜੋ ਕੁਝ ਵੀ ਪਰਮੇਸ਼ਵਰ ਦੀ ਪ੍ਰਗਟ ਇੱਛਾ ਦੇ ਅਨੁਰੂਪ ਹੈ। ਤੀਤੁਸ ਅਧਿਆਇ ਦੋ ਆਇਤ ਚੌਦਾਂ। ਯੀਸ਼ੂ ਨੇ ਸਾਨੂੰ ਹਰ ਤਰ੍ਹਾਂ ਦੇ ਪਾਪ ਤੋਂ ਮੁਕਤ ਕਰਨ ਦੇ ਲਈ, ਸਾਨੂੰ ਸ਼ੁੱਧ ਕਰਨ ਦੇ ਲਈ ਅਤੇ ਸਾਨੂੰ ਆਪਣੇ ਹੀ ਲੋਕ ਬਣਾਉਣ ਦੇ ਲਈ ਆਪਣਾ ਜੀਵਨ ਦਿੱਤਾ, ਜੋ ਸਹੀ ਕੰਮ ਕਰਨ ਦੇ ਲਈ ਪੂਰੀ ਤਰ੍ਹਾਂ ਨਾਲ ਪ੍ਰਤੀਬੱਧ ਸੀ। ਧਿਆਨ ਦੇਵੋ ਕਿ ਕਿੰਨੇ ਅਨੁਵਾਦ ਇਸ ਆਸ਼ੀਸ਼ ਦਾ ਅਨੁਵਾਦ ਕਰਦੇ ਹਨ। ਜੋ ਲੋਕ ਕਿਸੇ ਵੀ ਚੀਜ਼ ਤੋਂ ਵਧੀਕ ਸਹੀ ਕਰਨਾ ਚਾਹੁੰਦੇ ਹਨ, ਉਹ ਖੁਸ਼ ਹਨ, ਕਿਉਂਕਿ ਪਰਮੇਸ਼ਵਰ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਸੰਤੁਸ਼ਟ ਕਰੇਗਾ। ਧੰਨ ਹੈ ਉਹ ਜੋ ਖਾਣ ਅਤੇ ਪੀਣ ਤੋਂ ਵਧੀਕ ਉਸ ਦੀ ਆਗਿਆ ਦਾ ਪਾਲਨ ਕਰਨਾ ਚਾਹੁੰਦੇ ਹਨ। ਉਹਨਾਂ ਨੂੰ ਦਿੱਤਾ ਜਾਵੇਗਾ ਜੋ ਉਹ ਚਾਹੁੰਦੇ ਹਨ। ਯੀਸ਼ੂ ਦੀ ਧਾਰਮਿਕਤਾ ਦੀ ਭੁੱਖ ਅਤੇ ਪਿਆਸ ਦੀ ਸਮਾਨਤਾ ਨੇ ਉਸ ਦੇ ਲੋਕਾਂ ਦੇ ਲਈ ਇੱਕ ਸਜੀਵ ਚਿਤਰਨ ਕੀਤਾ ਹੁੰਦਾ। ਪਹਿਲੀ ਸਦੀ ਦੇ ਇਜ਼ਰਾਈਲ ਵਿੱਚ ਭੁੱਖ ਅਤੇ ਪਿਆਸ ਹਮੇਸ਼ਾ ਇੱਕ ਵਾਸਤਵਿਕ ਖਤਰਾ ਸੀ, ਜਿਸ ਤੋਂ ਅਸੀਂ ਆਧੁਨਿਕ ਦੁਨੀਆ ਵਿੱਚ ਵਾਸਤਵ ਵਿੱਚ ਸੰਬੰਧਿਤ ਨਹੀਂ ਹੋ ਸਕਦੇ। ਯੀਸ਼ੂ ਇੱਕ ਅਜਿਹੇ ਵਿਅਕਤੀ ਦੀ ਭੁੱਖ ਦਾ ਸੁਝਾਅ ਦੇ ਰਿਹਾ ਸੀ ਜੋ ਭੁੱਖਾ ਹੈ ਅਤੇ ਇੱਕ ਅਜਿਹੇ ਵਿਅਕਤੀ ਦੀ ਪਿਆਸ ਦਾ ਸੁਝਾਅ ਦੇ ਰਿਹਾ ਸੀ ਜੋ ਭੋਜਨ ਅਤੇ ਪਾਣੀ ਨਹੀਂ ਮਿਲਣ ਉੱਤੇ ਜਿਉਂਦਾ ਨਹੀਂ ਬਚੇਗਾ। ਤੁਸੀਂ ਪਰਮੇਸ਼ਵਰ ਦੇ ਮਾਨਕ ਦੇ ਅਨੁਸਾਰ ਕਿੰਨਾ ਤੁਹਾਨੂੰ ਕਿੰਨਾ ਚੰਗਾ ਹੋਣਾ ਚਾਹੀਦਾ ਹੈ, ਜਿੰਨਾ ਇੱਕ ਭੁੱਖਾ ਆਦਮੀ ਜਾਂ ਜੋ ਸੱਚਮੁੱਚ ਪਿਆਸ ਨਾਲ ਮਰ ਰਿਹਾ ਹੈ। ਕੀ ਇਸੇ ਤਰ੍ਹਾਂ ਯੀਸ਼ੂ ਨੇ ਕਿਹਾ ਕਿ ਉਹ ਧੰਨ ਹੈ ਜੋ ਆਪਣੇ ਪੂਰੇ ਮਨ ਨਾਲ ਧਾਰਮਿਕਤਾ ਦੀ ਲਾਲਸਾ ਕਰਦਾ ਹੈ, ਕਿਉਂਕਿ ਉਹ ਤ੍ਰਿਪਤ ਹੋਵੇਗਾ। ਯੀਸ਼ੂ ਦੇ ਪ੍ਰੇਰਿਤਾਂ ਨੇ ਸਮਝਿਆ ਕਿ ਯਦੀ ਉਹ ਉਸ ਦੇ ਪ੍ਰਤੀ ਵਫਾਦਾਰ ਰਹਿਣ ਤਾਂ ਮਸੀਹ ਦੇ ਸਮਾਨ ਪੂਰੀ ਤਰ੍ਹਾਂ ਨਾਲ ਬਹਾਲ ਹੋਣ ਦੀ ਪ੍ਰਕਿਰਿਆ ਸਮਾਨਤਾ ਪੂਰੀ ਹੋ ਜਾਵੇਗੀ। ਜਦ ਯੀਸ਼ੂ ਨੇ ਪਹਾੜੀ ਉਪਦੇਸ਼ ਦਿੱਤਾ, ਤਦ ਯੂਹੰਨਾ ਪ੍ਰੇਰਿਤ ਉੱਥੇ ਮੌਜੂਦ ਸੀ। ਉਸਨੇ ਬਾਅਦ ਵਿੱਚ ਲਿਖਿਆ, ਹਾਂ ਮੇਰੇ ਮਿੱਤਰੋ, ਅਸੀਂ ਪਹਿਲੇ ਤੋਂ ਹੀ ਪਰਮੇਸ਼ਵਰ ਦੀ ਸੰਤਾਨ ਅਤੇ ਅਸੀਂ ਕਲਪਨਾ ਨਹੀਂ ਕਰ ਸਕਦੇ ਕਿ ਮਸੀਹ ਦੇ ਵਾਪਸ ਆਉਣ ਉਤੇ ਅਸੀਂ ਕਿਹੋ ਜਿਹੇ ਹੋਵਾਂਗੇ, ਲੇਕਿਨ ਅਸੀਂ ਜਾਣਦੇ ਹਾਂ ਕਿ ਜਦੋਂ ਉਹ ਆਵੇਗਾ ਤਾਂ ਅਸੀਂ ਉਸੇ ਜਿਹੇ ਹੋਵਾਂਗੇ, ਕਿਉਂਕਿ ਅਸੀਂ ਉਸ ਨੂੰ ਉਸੇ ਤਰ੍ਹਾਂ ਵੇਖਾਂਗੇ ਜਿਸ ਤਰ੍ਹਾਂ ਉਹ ਵਾਸਤਵ ਵਿੱਚ ਹੈ। ਅਤੇ ਜੋ ਲੋਕ ਇਸ ਉੱਤੇ ਵਿਸ਼ਵਾਸ ਕਰਦੇ ਹਨ, ਉਹ ਖੁਦ ਨੂੰ ਸ਼ੁੱਧ ਰੱਖਣ ਜਿਸ ਤਰ੍ਹਾਂ ਸਾਡਾ ਪ੍ਰਭੂ ਮਸੀਹ ਸ਼ੁੱਧ ਹੈ। ਪਹਿਲਾ ਯੂਹੰਨਾ ਅਧਿਆਇ ਤਿੰਨ ਆਇਤ ਦੋ ਅਤੇ ਤਿੰਨ। ਪੌਲੁਸ ਪ੍ਰੇਰਿਤ, ਯੀਸ਼ੂ ਦਾ ਇੱਕ ਗਵਾਹ, ਉਸਨੇ ਲਿਖਿਆ, ਅਤੇ ਮੈਨੂੰ ਯਕੀਨ ਹੈ ਕਿ ਪਰਮੇਸ਼ਰ ਜੋ ਤੁਹਾਡੇ ਅੰਦਰ ਜਿਸ ਨੇ ਇੱਕ ਚੰਗਾ ਕੰਮ ਸ਼ੁਰੂ ਕੀਤਾ ਹੈ, ਉਹ ਆਪਣੇ ਚੰਗੇ ਕੰਮ ਨੂੰ ਤਦ ਤੱਕ ਜਾਰੀ ਰੱਖੇਗਾ ਜਦ ਤੱਕ ਕਿ ਉਹ ਉਸ ਦਿਨ ਤੱਕ ਪੂਰਾ ਨਹੀਂ ਹੋ ਜਾਂਦਾ ਜਦੋਂ ਯੀਸ਼ੂ ਮਸੀਹ ਵਾਪਸ ਆਵੇਗਾ। ਅਸੀਂ ਪੜ੍ਹ ਸਕਦੇ ਹਾਂ ਫਿਲਿੱਪੀਓ ਅਧਿਆਇ ਇੱਕ ਆਇਤ ਛੇ ਵਿੱਚ।
ਧੰਨ ਹੈ ਉਹ ਜਿਨ੍ਹਾਂ ਦੇ ਮਨ ਸ਼ੁੱਧ ਹਨ, ਕਿਉਂਕਿ ਉਹ ਪਰਮੇਸ਼ਵਰ ਨੂੰ ਦੇਖਣਗੇ। ਦਇਆ ਦਾ ਤਤਪਰਵ ਦਇਆ ਅਤੇ ਕਰੁਣਾ ਨਾਲ ਹੈ ਜੋ ਨਿਆਂ ਦੀ ਮੰਗ ਕਰਨ ਉੱਤੇ ਵੀ ਸਜ਼ਾ ਨੂੰ ਰੋਕਦੀ ਹੈ। ਗ੍ਰੀਕ ਸ਼ਬਦ ਜਿਸ ਦਾ ਅਨੁਵਾਦ ਦਿਆਲੂ ਕੀਤਾ ਗਿਆ ਹੈ, ਇਸ ਦਾ ਅਰਥ ਹੈ ਪੀੜਤ ਵਿਅਕਤੀ ਦੇ ਲਈ ਕਰੁਣਾ ਜਾਂ ਸਹਾਨੁਭੂਤੀ, ਦੁੱਖ ਹੋਣਾ। ਸਹਾਨੁਭੂਤੀ ਦੇ ਲਈ ਯੂਨਾਨੀ ਸ਼ਬਦ ਦੋ ਸ਼ਬਦਾਂ ਤੋਂ ਆਉਂਦਾ ਹੈ, ਜਿਸ ਦਾ ਅਰਥ ਹੈ ਇੱਕ ਸਾਥ ਅਨੁਭਵ ਕਰਨਾ। ਹਾਲਾਂਕਿ ਨਵਾਂ ਨੇਮ ਯੂਨਾਨੀ ਵਿੱਚ ਲਿਖਿਆ ਗਿਆ ਹੈ, ਪੁਰਾਣਾ ਨੇਮ ਯੀਸ਼ੂ ਦੇ ਸਮੇਂ ਦੀ ਬਾਈਬਲ ਇਬਰਾਨੀ ਵਿੱਚ ਲਿਖੀ ਗਈ ਸੀ। ਦਇਆ ਦੇ ਲਈ ਇਬਰਾਨੀ ਸ਼ਬਦ ਦਾ ਅਰਥ ਤਰਸ ਮਹਿਸੂਸ ਕਰਨ ਤੋਂ ਵਧੀਕ ਹੈ, ਜਿਸ ਤਰ੍ਹਾਂ ਕੋਈ ਜੋ ਹੈ ਮੁਸੀਬਤ ਜਾਂ ਦਰਦ ਵਿੱਚ ਹੈ, ਜਿਸ ਵਿੱਚ ਦੂਸਰੇ ਵਿਅਕਤੀ ਦੇ ਅੰਦਰ ਜਾਣ ਦਾ ਵਿਚਾਰ ਹੈ, ਜਦੋਂ ਤੱਕ ਕਿ ਤੁਸੀਂ ਉਸ ਦੀਆਂ ਅੱਖਾਂ ਤੋਂ ਨਹੀਂ ਦੇਖ ਸਕਦੇ, ਉਸ ਦੇ ਦਿਮਾਗ ਤੋਂ ਨਹੀਂ ਸੋਚ ਸਕਦੇ ਅਤੇ ਉਸ ਦੀਆਂ ਭਾਵਨਾਵਾਂ ਦੇ ਨਾਲ ਮਹਿਸੂਸ ਨਹੀਂ ਕਰ ਸਕਦੇ। ਯਦਿ ਤੁਸੀਂ ਕਿਸੇ ਹੋਰ ਵਿਅਕਤੀ ਦੇ ਅੱਖਾਂ ਦੇ ਮਾਧਿਅਮ ਨਾਲ ਚੀਜ਼ਾਂ ਨੂੰ ਦੇਖਦੇ ਹੋ ਤਾਂ ਕਰੁਣਾ, ਸਹਾਨੁਭੂਤੀ ਅਤੇ ਦਇਆ ਕਰਨਾ ਆਸਾਨ ਹੈ। ਅਗਰ ਮੇਰਾ ਬਚਪਨ ਅਜਿਹਾ ਹੁੰਦਾ ਤਾਂ ਸ਼ਾਇਦ ਮੈਂ ਉਸ ਦੇ ਜਿਹਾ ਜਾਂ ਉਸ ਤੋਂ ਵੀ ਬਦਤਰ ਵਿਵਹਾਰ ਕਰਦਾ। ਸ਼ਾਇਦ ਉਸ ਦਾ ਦਿਨ ਬੁਰਾ ਹੀ ਰਿਹਾ ਹੋਵੇਗਾ। ਉਹ ਸ਼ਾਇਦ ਸੋਚਦਾ ਹੈ ਕਿ ਉਹ ਜੋ ਕਰ ਰਿਹਾ ਹੈ, ਉਸ ਦੇ ਲਈ ਉਸ ਦੇ ਕੋਲ ਇੱਕ ਚੰਗਾ ਕਾਰਨ ਹੈ। ਪਰਮੇਸ਼ਵਰ ਨੇ ਹੀ ਕੀਤਾ। ਉਹ ਇੱਕ ਮਨੁੱਖ ਬਣ ਗਿਆ। ਯੀਸ਼ੂ ਵਾਸਤਵ ਵਿੱਚ ਪਰਮੇਸ਼ਵਰ ਹੁੰਦੇ ਹੋਏ ਵੀ ਇੱਕ ਮਨੁੱਖ ਬਣਿਆ। ਯੀਸ਼ੂ ਅਨੁਭਵ ਤੋਂ ਜਾਣਦਾ ਹੈ ਕਿ ਇੱਕ ਇਨਸਾਨ ਦੇ ਰੂਪ ਵਿੱਚ ਜੀਣਾ ਕਿਹੋ ਜਿਹਾ ਹੁੰਦਾ ਹੈ, ਜਿਸ ਤਰ੍ਹਾਂ ਅਸੀਂ ਇਬਰਾਨੀਆਂ ਅਧਿਆਇ ਦੋ ਆਇਤ ਅਠਾਰਾਂ ਵਿੱਚ ਦੇਖਦੇ ਹਾਂ, ਕਿਉਂਕਿ ਉਹ ਆਪ ਪੀੜਾ ਅਤੇ ਪ੍ਰੀਖਿਆ ਤੋਂ ਗੁਜ਼ਰਿਆ ਹੈ। ਇਸੇ ਲਈ ਜਦੋਂ ਅਸੀਂ ਪ੍ਰੀਖਿਆ ਵਿੱਚ ਪੈਂਦੇ ਹਾਂ ਤਾਂ ਉਹ ਸਾਡੀ ਸਹਾਇਤਾ ਕਰ ਸਕਦਾ ਹੈ। ਇਬਰਾਨੀਆਂ ਅਧਿਆਇ ਚਾਰ ਆਇਤ ਪੰਦਰਾਂ ਤੇ ਸੋਲਾਂ। ਉਹ ਸਾਡੀ ਕਮਜ਼ੋਰੀਆਂ ਨੂੰ ਸਮਝਦਾ ਹੈ ਕਿਉਂਕਿ ਉਸ ਨੇ ਉਹਨਾਂ ਸਾਰੀਆਂ ਪ੍ਰੀਖਿਆਵਾਂ ਦਾ ਸਾਹਮਣਾ ਕੀਤਾ ਜਿਨ੍ਹਾਂ ਦਾ ਸਾਹਮਣਾ ਅਸੀਂ ਕਰਦੇ ਹਾਂ। ਫਿਰ ਵੀ ਉਸਨੇ ਪਾਪ ਨਹੀਂ ਕੀਤਾ। ਤਾਂ ਆਓ ਅਸੀਂ ਸਾਹਸਪੂਰਵਕ ਅਤੇ ਅਨੁਗ੍ਰਹਿਕਾਰੀ ਪਰਮੇਸ਼ਵਰ ਦੇ ਸਿੰਘਾਸਨ ਦੇ ਕੋਲ ਆ ਜਾਈਏ। ਉੱਥੇ ਅਸੀਂ ਉਸ ਦੀ ਦਇਆ ਨੂੰ ਪ੍ਰਾਪਤ ਕਰਾਂਗੇ ਅਤੇ ਜਦੋਂ ਸਾਨੂੰ ਇਸ ਦੀ ਲੋੜ ਹੋਵੇਗੀ ਤਾਂ ਅਸੀਂ ਸਾਡੀ ਮਦਦ ਦੇ ਲਈ ਅਨੁਗ੍ਰਹਿ ਪਾਵਾਂਗੇ। ਯੀਸ਼ੂ ਨੇ ਦੋਨਾਂ ਆਸ਼ੀਸ਼ਾਂ ਨੂੰ ਵਿਅਕਤ ਕੀਤਾ। ਉਹ ਧਾਰਮਿਕਤਾ ਦਾ ਭੁੱਖ ਸੀ ਅਤੇ ਦਿਆਲੂ ਅਤੇ ਦੀਨਤਾ ਸੀ। ਉਹ ਧਾਰਮਿਕਤਾ ਦੀ ਭੁੱਖ ਅਤੇ ਦਿਆਲੂਤਾ ਅਤੇ ਦੀਨਤਾ ਸੀ। ਜਦੋਂ ਉਸ ਦੇ ਚੇਲਿਆਂ ਨੇ ਯੀਸ਼ੂ ਨੂੰ ਖਾਣ ਦੇ ਲਈ ਕਿਹਾ ਤਾਂ ਉਸਨੇ ਉੱਤਰ ਦਿੱਤਾ, ਮੇਰੇ ਕੋਲ ਭੋਜਨ ਹੈ ਜਿਸ ਦੇ ਬਾਰੇ ਵਿੱਚ ਤੁਸੀਂ ਨਹੀਂ ਜਾਣਦੇ। ਮੇਰਾ ਪੋਸ਼ਣ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨ ਤੋਂ ਆਉਂਦਾ ਹੈ।
ਯੂਹੰਨਾ ਅਧਿਆਇ ਚਾਰ ਆਇਤ ਇਕੱਤੀ ਅਤੇ ਚੌਂਤੀ। ਯੀਸ਼ੂ ਬਾਰ-ਬਾਰ ਕਰੁਣਾ ਨਾਲ ਪ੍ਰੇਰਿਤ ਹੋਇਆ ਜਦੋਂ ਉਸਨੇ ਪਾਪੀ ਪੀੜਤ ਲੋਕਾਂ ਦਾ ਸਾਹਮਣਾ ਕੀਤਾ। ਜਦੋਂ ਉਹ ਕਰੂਸ ਉੱਤੇ ਚੜਾਇਆ ਗਿਆ ਸੀ, ਤਾਂ ਯੀਸ਼ੂ ਨੇ ਉਹਨਾਂ ਲੋਕਾਂ ਉੱਤੇ ਦਇਆ ਕੀਤੀ ਜਿਨ੍ਹਾਂ ਨੇ ਉਸ ਨੂੰ ਮਾਰ ਦਿੱਤਾ ਸੀ, ਜੋ ਉਸ ਨੂੰ ਤੰਗ ਕਰ ਰਹੇ ਸਨ। ਯੀਸ਼ੂ ਨੇ ਕਿਹਾ ਸੀ, "ਹੇ ਪਿਤਾ, ਇਹਨਾਂ ਨੂੰ ਖਿਮਾ ਕਰ।" ਮੱਤੀ ਅਧਿਆਇ ਨੌਂ ਆਇਤ ਛੱਤੀ, ਲੂਕਾ ਅਧਿਆਇ ਤੇਈ ਆਇਤ ਚੌਂਤੀ। ਕੋਈ ਵੀ ਇਹ ਨਹੀਂ ਸਮਝ ਪਾਇਆ ਕਿ ਯੀਸ਼ੂ ਆਪਣੇ ਉਦੇਸ਼ ਦੇ ਦਿਨ ਕੀ ਕਹਿ ਰਿਹਾ ਸੀ, ਲੇਕਿਨ ਉਹ ਆਪਣੀ ਸਿੱਖਿਆ ਦੇ ਪ੍ਰਤੀ ਉਸ ਦੀ ਸਿੱਖਿਆ ਦੇ ਪ੍ਰਤੀ ਆਕਰਸ਼ਿਤ ਸਨ। ਧਿਆਨ ਦੇਵੋ ਕਿ ਇਸ ਨੂੰ ਸੁਣਨ ਵਾਲੇ ਲੋਕਾਂ ਨੇ ਕਿਹੋ ਜਿਹੀ ਪ੍ਰਤੀਕਿਰਿਆ ਦਿੱਤੀ। ਜਦੋਂ ਯੀਸ਼ੂ ਨੇ ਇਹਨਾਂ ਵਚਨਾਂ ਨੂੰ ਸਮਾਪਤ ਕਰ ਦਿੱਤਾ, ਤਾਂ ਭੀੜ ਉਸ ਦੀ ਸਿੱਖਿਆ ਤੋਂ ਹੈਰਾਨ ਹੋ ਗਏ ਸਨ, ਜਿਸ ਤਰ੍ਹਾਂ ਅਸੀਂ ਮੱਤੀ ਅਧਿਆਇ ਸੱਤ ਆਇਤ ਅਠਾਈ ਵਿੱਚ ਦੇਖਦੇ ਹਾਂ। ਯਾਦ ਰੱਖੋ, ਲੋਕ ਮਸੀਹਾ ਉਧਾਰਕਰਤਾ ਦੇ ਸੰਸਾਰ ਵਿੱਚ ਆਉਣ, ਧਾਰਮਿਕਤਾ ਲਿਆਉਣ ਅਤੇ ਪ੍ਰਿਥਵੀ ਉੱਤੇ ਆਪਣੇ ਰਾਜ ਨੂੰ ਸਥਾਪਿਤ ਕਰਨ ਦੀ ਉਡੀਕ ਕਰ ਰਹੇ ਸਨ। ਜਿਸ ਤਰ੍ਹਾਂ ਦਰਸ਼ਕ ਇਹ ਸੁਣਨ ਦੇ ਲਈ ਆਪਣੀ ਸੀਟਾਂ ਦੇ ਕਿਨਾਰੇ ਖੜੇ ਸਨ ਕਿ ਇੱਕ ਚਮਤਕਾਰੀ ਵਿਅਕਤੀ ਦਾ ਕੀ ਕਹਿਣਾ ਹੈ। ਆਪਣੀ ਸੇਵਕਾਈ ਦੀ ਸ਼ੁਰੂਆਤ ਵਿੱਚ ਯੀਸ਼ੂ ਨੇ ਪਵਿੱਤਰ ਸ਼ਾਸਤਰ ਨੂੰ ਆਪਣੇ ਉੱਪਰ ਲਾਗੂ ਕੀਤਾ। ਪ੍ਰਭੂ ਦਾ ਆਤਮਾ ਮੇਰੇ ਉੱਤੇ ਹੈ, ਕਿਉਂਕਿ ਉਸਨੇ ਮੈਨੂੰ ਸੁਸਮਾਚਾਰ ਕਰਨ ਦਾ ਪ੍ਰਚਾਰ ਕਰਨ ਦੇ ਲਈ ਅਭਿਸ਼ੇਕਿਤ ਕੀਤਾ ਹੈ। ਲੂਕਾ ਅਧਿਆਇ ਚਾਰ ਆਇਤ ਅਠਾਰਾਂ। ਆਪਣੀ ਸਿੱਖਿਆ ਦੇ ਮਾਧਿਅਮ ਨਾਲ ਯੀਸ਼ੂ ਪਾਪ ਤੋਂ ਉਧਾਰ ਦੇ ਸੁਸਮਾਚਾਰ ਅਤੇ ਮਨੁੱਖ ਦੇ ਬਣਾਏ ਜਾਣ ਦੇ ਉਦੇਸ਼ ਦੇ ਵੱਲ ਵਾਪਸ ਆਉਣ ਦੇ ਲਈ ਲੋਕਾਂ ਵਿੱਚ ਇੱਕ ਭੁੱਖ ਅਤੇ ਇੱਕ ਇੱਛਾ ਪੈਦਾ ਕਰ ਰਿਹਾ ਸੀ, ਜੋ ਸੱਚੀ ਖੁਸ਼ੀ ਦਾ ਮਾਰਗ ਹੈ। ਅਸ਼ੀਸ਼ਾਂ ਵਿੱਚ ਦਿੱਤੇ ਗਏ ਚਰਿੱਤਰ ਦੇ ਲੱਛਣ ਇੱਕ ਅਸੰਭਵ ਮਾਨਕ ਨਹੀਂ ਹੈ ਜਿਸ ਨੂੰ ਕੋਈ ਵੀ ਪੂਰਾ ਨਹੀਂ ਕਰ ਸਕਦਾ। ਉਹ ਇਸ ਗੱਲ ਦਾ ਵਰਣਨ ਹੈ ਕਿ ਮਨੁੱਖੀ ਵਿਵਹਾਰ ਦੇ ਲਈ ਸਮਾਨਤਾ ਕਿਹੋ ਜਿਹੀ ਦਿਖਾਈ ਦਿੰਦੀ ਹੈ, ਉਸ ਦੀ ਮਨੁੱਖਤਾ ਵਿੱਚ ਯੀਸ਼ੂ ਦੀ ਤਰ੍ਹਾਂ। ਆਪਣੀ ਵਰਤਮਾਨ ਸਥਿਤੀ ਵਿੱਚ ਮਨੁੱਖ ਵਿਵਹਾਰ ਸਾਡੇ ਬਣਾਏ ਜਾਣ ਦੇ ਉਦੇਸ਼ ਦੇ ਉਲਟ ਹੈ। ਸਾਨੂੰ ਆਪਣੇ ਸ੍ਰਿਸ਼ਟੀਕਰਤਾ ਦੀ ਭਲਾਈ, ਪ੍ਰੇਮ, ਦਇਆ ਨੂੰ ਜਿਸ ਤਰ੍ਹਾਂ ਨਾਲ ਅਸੀਂ ਜਿਉਂਦੇ ਹਾਂ, ਉਸ ਤੋਂ ਦੁਨੀਆ ਦੇ ਲਈ ਵਿਅਕਤ ਕਰਨ ਦੇ ਲਈ ਬਣਾਇਆ ਗਿਆ ਸੀ। ਉਸ ਸਮੇਂ ਭੀੜ ਹਾਲੇ ਵੀ ਇਸ ਨੂੰ ਨਹੀਂ ਜਾਣ ਪਾਈ ਸੀ, ਲੇਕਿਨ ਯੀਸ਼ੂ ਉਸ ਦੇ ਲਈ ਅਤੇ ਸਾਡੇ ਲਈ ਵੀ, ਸਾਰਿਆਂ ਦੇ ਲਈ ਪੁਨਰ ਸਥਾਪਿਤ ਹੋਣ ਦਾ ਮਾਰਗ ਖੋਲ੍ਹਣ ਜਾ ਰਿਹਾ ਸੀ, ਜੋ ਉਹਨਾਂ ਨੂੰ ਅਤੇ ਸਾਨੂੰ ਉਸ ਦੀ ਆਗਾਮੀ ਮੌਤ ਅਤੇ ਪੁਨਰੁੱਥਾਨ ਦੇ ਮਾਧਿਅਮ ਨਾਲ ਮਨੁੱਖ ਦੇ ਬਣਾਏ ਜਾਣ ਦੇ ਉਦੇਸ਼ ਵਿੱਚ ਵਾਪਸ ਲਿਆਉਣ ਜਾ ਰਿਹਾ ਸੀ। ਸੱਚੀ ਖੁਸ਼ੀ ਸੰਸਾਰਿਕ ਖੁਸ਼ੀ ਦੀ ਤਲਾਸ਼ ਵਿੱਚ ਨਹੀਂ, ਬਲਕਿ ਯੀਸ਼ੂ ਦੀ ਤਰ੍ਹਾਂ ਬਣਨ ਦੀ ਤਲਾਸ਼ ਵਿੱਚ ਆਉਂਦੀ ਹੈ। ਸੱਚੀ ਖੁਸ਼ੀ ਦਾ ਸਥਾਨ ਸਰਵਸ਼ਕਤੀਮਾਨ ਪਰਮੇਸ਼ਵਰ ਦੇ ਪ੍ਰਤੀ ਪੂਰਨ ਸਮਰਪਣ ਅਤੇ ਆਗਿਆਕਾਰਤਾ ਹੈ, ਜੋ ਸਾਡੇ ਬਣਾਏ ਜਾਣ ਦੇ ਉਦੇਸ਼ ਵਿੱਚ ਬਹਾਲ ਹੋਣ ਤੋਂ ਆਉਂਦੀ ਹੈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ। ਆਮੀਨ।